ਕੰਨ ਪੜਵਾ ਕੇ ਮੁੰਦਰਾਂ ਪਾ ਕੇ, ਕੰਨ ਪੜਵਾ ਕੇ ਮੁੰਦਰਾਂ ਪਾ ਕੇ, ਖੋਲ ਲਵੋ ਤਕਦੀਰਾਂ, ਹੋ ਚੱਲੇ ਗੋਰਖ ਦੇ।
ਦੋਸਤੋ, ਅੱਜ ਮੈਂ ਤੁਹਾਡੇ ਲਈ ਪੰਜਾਬ ਦੇ ਉਸ ਮਹਾਨ ਤੇ ਨਾਮਵਰ ਪ੍ਰਸਿੱਧ ਗਾਇਕ ਸਵਰਗਵਾਸੀ ਨਛੱਤਰ ਛੱਤਾ ਜੀ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਪੰਜਾਬੀ ਸੰਗੀਤ ਦੇ ਲੇਖੇ ਲਾ ਦਿੱਤਾ ਤੇ ਉਹਨਾਂ ਨੇ ਆਪਣੀ ਉੱਚ ਕੋਟੀ ਦੀ ਗਾਇਕੀ ਨਾਲ ਪੰਜਾਬੀ ਮਾਂ ਬੋਲੀ ਦਾ ਨਾਮ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ। ਇਸ ਪ੍ਰਸਿੱਧ ਗਾਇਕ ਨੇ ਇੰਨੇ ਉੱਚੇ ਸਕੇਲ ਤੇ ਗਾਇਆ ਕਿ ਪੰਜਾਬ ਦੇ ਵੱਡੇ ਵੱਡੇ ਕਲਾਕਾਰ ਵੀ ਉਸ ਦੀ ਬਰਾਬਰੀ ਨਾ ਕਰ ਸਕੇ। ਛੱਤਾ ਜੀ ਦੁਆਰਾ ਗਾਏ ਗੀਤਾਂ ਨੂੰ ਲੋਕ ਅੱਜ ਵੀ ਬਹੁਤ ਪਸੰਦ ਕਰਦੇ ਨੇ, ਚਾਹੇ ਉਹ ਰੁੱਤ ਪਿਆਰ ਦੀ ਹੋਵੇ ਜਾਂ ਮੰਦੜੇ ਬੋਲ ਨਾ ਬੋਲ ਵੇ ਸੱਜਣਾ ਗੀਤ। ਸੋ ਸਾਰੇ ਹੀ ਗੀਤਾਂ ਨੂੰ ਦਰਸ਼ਕ ਅੱਜ ਵੀ ਓਨਾ ਹੀ ਪਿਆਰ ਦਿੰਦੇ ਆ। ਸੋ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਨਛੱਤਰ ਛੱਤਾ ਜੀ ਦੇ ਜੀਵਨ, ਕਰੀਅਰ, ਸੰਘਰਸ਼ ਦੇ ਉਹਨਾਂ ਦੇ ਜਾਣ ਪਿੱਛੋਂ ਫੈਮਿਲੀ ਦੇ ਕੀ ਹਾਲਾਤ ਨੇ, ਉਸ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਨਾਲ ਹੀ ਮੈਂ ਤੁਹਾਨੂੰ ਦੱਸੂਗਾ ਕਿ ਕੁਲਦੀਪ ਮਾਣਕ ਸਾਹਿਬ ਨੇ ਨਛੱਤਰ ਛੱਤਾ ਜੀ ਨੂੰ ਸੋਨੇ ਦੀ ਚੇਨ ਕਿਉਂ ਦਿੱਤੀ ਸੀ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਵੇਖਿਓ। ਤੇ ਸੋ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਨਛੱਤਰ ਛੱਤਾ ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਨਛੱਤਰ ਛੱਤਾ ਦਾ ਜਨਮ ਅਠਾਰਾਂ ਜੂਨ ਉੱਨੀ ਸੌ ਉਨਾਹਠ ਨੂੰ ਮਾਤਾ ਅਮਰ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਸੁਦਾਗਰ ਸਿੰਘ ਦੇ ਘਰ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਪੰਜਾਬ ਵਿਖੇ ਇੱਕ ਗਰੀਬ ਪਰਿਵਾਰ ਵਿੱਚ ਹੋਇਆ। ਉਹ ਸੱਤ ਭਰਾ ਸਨ ਤੇ ਉਹਨਾਂ ਨੂੰ ਗਾਇਕੀ ਵਿਰਾਸਤ ਵਿੱਚ ਮਿਲੀ, ਕਿਉਂਕਿ ਉਹਨਾਂ ਦੇ ਮਾਮੇ ਉਸ ਸਮੇਂ ਦੇ ਉੱਚ ਕੋਟੀ ਦੇ ਗਵੱਈਏ ਸੀ। ਇਸੇ ਕਾਰਨ ਹੀ ਨਛੱਤਰ ਛੱਤਾ ਤੇ ਉਹਨਾਂ ਦੇ ਭਰਾਵਾਂ ਨੂੰ ਵੀ ਗਾਉਣ ਦਾ ਸ਼ੌਂਕ ਪੈ ਗਿਆ ਤੇ ਉਹਨਾਂ ਨੇ ਸੰਗੀਤ ਨੂੰ ਪੂਰੀ ਰੀਝ ਨਾਲ ਸਿੱਖਿਆ ਤੇ ਚੰਗੇ ਗਾਇਕ ਬਣਨ ਲਈ ਦਿਨ ਰਾਤ ਮਿਹਨਤ ਕੀਤੀ। ਘਰ ਵਿੱਚ ਗਰੀਬੀ ਹੋਣ ਕਾਰਨ ਨਛੱਤਰ ਛੱਤਾ ਜੀ ਜ਼ਿਆਦਾ ਪੜ੍ਹ ਲਿਖ ਨਹੀਂ ਸਕੇ ਤੇ ਉਹਨਾਂ ਨੂੰ ਮਿਹਨਤ ਮਜ਼ਦੂਰੀ ਵੀ ਕਰਨੀ ਪਈ। ਬਚਪਨ ਵਿੱਚ ਜਦੋਂ ਛੱਤਾ ਜੀ ਪਸ਼ੂ ਚਰਾਉਂਦੇ ਸੀ ਤਾਂ ਉਹ ਅਕਸਰ ਬਹੁਤ ਹੀ ਉੱਚੀ ਆਵਾਜ਼ ਤੇ ਹੇਕ ਨਾਲ ਗਾਉਂਦੇ ਸੀ। ਉਹਨਾਂ ਦੀ ਆਵਾਜ਼ ਵਿੱਚ ਇੱਕ ਵੱਖਰੀ ਖਿੱਚ ਸੀ ਜੋ ਦਿਲ ਨੂੰ ਸਕੂਨ ਦਿੰਦੀ ਸੀ ਤੇ ਉਹ ਪੰਜਾਬ ਦੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਸਿੰਗਰ ਸੀ। ਉਹਨਾਂ ਦੀ ਗਾਇਕੀ ਨੇ ਉਦੋਂ ਲੋਕਾਂ ਦਾ ਦਿਲ ਮੋਹ ਲਿਆ ਜਦੋਂ ਇੱਕ ਵਾਰ ਉਹਨਾਂ ਦੇ ਨਜ਼ਦੀਕੀ ਪਿੰਡ ਬੁਰਜ ਰਾਜਗੜ੍ਹ ਟੂਰਨਾਮੈਂਟ ਸੀ ਤੇ ਨਛੱਤਰ ਛੱਤਾ ਜੀ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਗੀਤ ਉਸ ਸਟੇਜ ਤੇ ਗਾਇਆ, ਜਿੱਥੇ ਸੰਗੀਤ ਜਗਤ ਦੀਆਂ ਹੋਰ ਵੀ ਨਾਮੀ ਹਸਤੀਆਂ ਮੌਜੂਦ ਸੀ। ਛੱਤਾ ਜੀ ਨੇ ਉਸ ਟੂਰਨਾਮੈਂਟ ਤੇ ਮਲੂਕ ਚੰਦ ਜੀ ਦਾ ਗੀਤ ਚਾਰ ਦਿਨ ਜ਼ਿੰਦਗੀ ਦੇ ਰੱਖ ਸਾਂਭ ਕੇ ਗਾਇਆ, ਜਿਸ ਗੀਤ ਨੇ ਉਹਨਾਂ ਦੀ ਜ਼ਿੰਦਗੀ ਹੀ ਬਦਲ ਦਿੱਤੀ। ਉਹਨਾਂ ਦੁਆਰਾ ਗਾਏ ਇਸ ਗੀਤ ਨੂੰ ਟੂਰਨਾਮੈਂਟ ਤੇ ਮੌਜੂਦ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਤੇ ਉਸੇ ਸਟੇਜ ਤੇ ਹੀ ਮਾਸਟਰ ਗੁਰਬਖਸ਼ ਸਿੰਘ ਅਲਬੇਲਾ ਜੀ ਵੀ ਮੌਜੂਦ ਸਨ, ਜਿਨ੍ਹਾਂ ਨੂੰ ਨਛੱਤਰ ਛੱਤਾ ਦੀ ਆਵਾਜ਼ ਬਹੁਤ ਪਸੰਦ ਆਈ ਤੇ ਉਹ ਨਛੱਤਰ ਛੱਤਾ ਜੀ ਨੂੰ ਪੰਜਾਬੀ ਸੰਗੀਤ ਜਗਤ ਵਿੱਚ ਲੈ ਕੇ ਆਏ ਤੇ ਅੱਗੇ ਵਧਣ ਵਿੱਚ ਉਹਨਾਂ ਨੇ ਬਹੁਤ ਮਦਦ ਕੀਤੀ। ਸਭ ਤੋਂ ਪਹਿਲਾਂ ਨਛੱਤਰ ਛੱਤਾ ਜੀ ਨੇ ਮਾਸਟਰ ਗੁਰਬਖਸ਼ ਸਿੰਘ ਅਲਬੇਲਾ ਜੀ ਨਾਲ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਜਾ ਕੇ ਪਲੇ ਕਰਨੇ ਸ਼ੁਰੂ ਕੀਤੇ ਤੇ ਛੱਤਾ ਜੀ ਹਰ ਡਰਾਮੇ ਵਿੱਚ ਲੀਡ ਰੋਲ ਵਿੱਚ ਹੁੰਦੇ ਸੀ। ਉਹਨਾਂ ਨੇ ਪੂਰਨ ਭਗਤ, ਮਿਰਜ਼ਾ ਸਾਹਿਬਾ, ਹੀਰ ਰਾਂਝਾ ਤੇ ਇਸ ਤੋਂ ਬਿਨਾਂ ਵੀ ਬਹੁਤ ਸਾਰੇ ਪਲੇਜ਼ ਵਿੱਚ ਕੰਮ ਕੀਤਾ ਤੇ ਆਪਣਾ ਨਾਂ ਬਣਾਇਆ। ਪਰ ਉਹਨਾਂ ਦਾ ਸੁਪਨਾ ਇੱਕ ਨਾਮਵਰ ਗਾਇਕ ਬਣਨਾ ਸੀ, ਜਿਸ ਸੁਪਨੇ ਨੂੰ ਪੂਰਾ ਕਰਨ ਲਈ ਉਹ ਲਗਾਤਾਰ ਮਿਹਨਤ ਵੀ ਕਰ ਰਹੇ ਸੀ ਤੇ ਆਖਰ ਉਹ ਸਮਾਂ ਆ ਹੀ ਗਿਆ ਜਦੋਂ ਉਹਨਾਂ ਦੀ ਪਹਿਲੀ ਐਲਬਮ ਅੱਜ ਦੀ ਰਾਤ ਮੁਕਲਾਵਾ ਮਾਰਕੀਟ ਵਿੱਚ ਆਈ, ਜਿਸ ਨੂੰ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਦਿੱਤਾ।
ਪਰ ਨਛੱਤਰ ਛੱਤਾ ਜੀ ਦਾ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਅਸਲ ਨਾਮ ਉਹਨਾਂ ਦੀ ਉੱਨੀ ਸੌ ਸਤਾਸੀ ਵਿੱਚ ਆਈ ਐਲਬਮ ਰੁੱਤ ਪਿਆਰ ਦੀ ਨਾਲ ਬਣਿਆ, ਜਿਸ ਨੂੰ ਸਰੋਤਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਰੁੱਤ ਪਿਆਰ ਦੀ ਗੀਤ ਬਹੁਤ ਜ਼ਿਆਦਾ ਮਕਬੂਲ ਹੋਇਆ ਤੇ ਇਹ ਗੀਤ ਤੇ ਐਲਬਮ ਨੇ ਨਛੱਤਰ ਛੱਤਾ ਜੀ ਨੂੰ ਕਾਮਯਾਬੀ ਦੀਆਂ ਉੱਚੀਆਂ ਬੁਲੰਦੀਆਂ ਤੇ ਪਹੁੰਚਾ ਦਿੱਤਾ ਤੇ ਛੱਤਾ ਜੀ ਅੱਸੀ ਦੇ ਦਸ਼ਕ ਵਿੱਚ ਨੌਜਵਾਨ ਦਿਲਾਂ ਦੀ ਪਹਿਲੀ ਪਸੰਦ ਬਣ ਗਏ। ਹਰ ਪਾਸੇ ਨਛੱਤਰ ਛੱਤਾ ਜੀ ਦੇ ਹੀ ਚਰਚੇ ਸੀ ਤੇ ਹਰ ਗਲੀ ਮੁਹੱਲੇ ਉਹਨਾਂ ਦੇ ਹੀ ਗੀਤ ਗੂੰਜਦੇ ਸੀ। ਉਹਨਾਂ ਦੀਆਂ ਮਾਰਕੀਟ ਵਿੱਚ ਲਗਭਗ ਸੋਲਾਂ ਐਲਬਮ ਆਈਆਂ, ਜਿਨ੍ਹਾਂ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਤੇ ਸਾਰੀਆਂ ਹਿੱਟ ਰਹੀਆਂ। ਉਹਨਾਂ ਦੇ ਗੀਤ ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਫਿੱਕਾ ਰੰਗ ਅੱਜ ਦੀ ਦੁਪਹਿਰ ਦਾ, ਤੈਨੂੰ ਭੁੱਲਿਆ ਨਹੀਂ ਜਾਂਦਾ, ਤੂੰ ਪਰਦੇਸ ਅਤੇ ਰੁੱਤ ਪਿਆਰ ਦੀ ਵਰਗੇ ਗੀਤ ਅੱਜ ਵੀ ਲੋਕ ਬਹੁਤ ਸ਼ੌਂਕ ਤੇ ਚਾਅ ਨਾਲ ਸੁਣਦੇ ਆ ਤੇ ਇਹ ਗੀਤ ਅਮਰ ਹੋ ਗਏ, ਜਿਨ੍ਹਾਂ ਨੂੰ ਲੋਕ ਅੱਜ ਵੀ ਓਨਾ ਹੀ ਪਸੰਦ ਕਰਦੇ ਆ। ਨਛੱਤਰ ਛੱਤਾ ਜੀ ਦੀ ਉੱਚ ਕੋਟੀ ਗਾਇਕੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਵੀ ਲਾ ਸਕਦੇ ਹੋ ਕਿ ਇੱਕ ਵਾਰ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਪੰਜਾਬੀ ਪ੍ਰਸਿੱਧ ਗਾਇਕ ਤੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਨੇ ਆਪਣੇ ਗਲ ਵਿੱਚ ਪਾਈ ਸੋਨੇ ਦੀ ਚੈਨ ਲਾਹ ਕੇ ਛੱਤਾ ਜੀ ਦੇ ਗਲ ਵਿੱਚ ਪਾਤੀ ਸੀ, ਕਿਉਂਕਿ ਨਛੱਤਰ ਛੱਤਾ ਜੀ ਨੇ ਉਸ ਮੇਲੇ ਤੇ ਮਾਣਕ ਸਾਹਿਬ ਤੋਂ ਵੀ ਹਾਈ ਸਕੇਲ ਤੇ ਗਾਇਆ ਸੀ, ਜਿਸ ਨੂੰ ਵੇਖ ਖੁਦ ਕੁਲਦੀਪ ਮਾਣਕ ਸਾਹਿਬ ਵੀ ਹੈਰਾਨ ਰਹਿ ਗਏ ਤੇ ਉਹਨਾਂ ਨੇ ਇਨਾਮ ਵਜੋਂ ਨਛੱਤਰ ਛੱਤਾ ਜੀ ਦੇ ਗਲ ਵਿੱਚ ਸੋਨੇ ਦੀ ਚੇਨ ਪਾਈ ਤੇ ਕਿਹਾ ਕਿ ਇੱਕ ਹੋਰ ਮਾਣਕ ਬਠਿੰਡੇ ਦੀ ਧਰਤੀ ਤੇ ਜੰਮ ਪਿਆ। ਤੇ ਇਸ ਦੇ ਨਾਲ ਹੀ ਨਛੱਤਰ ਛੱਤਾ ਜੀ ਪੰਜਾਬ ਦੇ ਸਭ ਤੋਂ ਹਾਈ ਸਕੇਲ ਤੇ ਗਾਉਣ ਵਾਲੇ ਗਾਇਕ ਵੀ ਬਣ ਗਏ। ਜਦੋਂ ਨਛੱਤਰ ਛੱਤਾ ਜੀ ਦਾ ਕਰੀਅਰ ਅਰਸ਼ਾਂ ਨੂੰ ਛੂਹ ਰਿਹਾ ਸੀ ਤਾਂ ਅਚਾਨਕ ਸੱਤ ਮਈ ਉੱਨੀ ਸੌ ਬਾਨਵੇਂ ਨੂੰ ਉਹ ਕਾਲਾ ਦਿਨ ਆਇਆ, ਜਦੋਂ ਅਚਾਨਕ ਨਛੱਤਰ ਛੱਤਾ ਜੀ ਦੀ ਮੌਤ ਹੋ ਗਈ। ਪਰ ਉਹਨਾਂ ਦੀ ਮੌਤ ਵੀ ਇੱਕ ਭੇਦ ਬਣ ਕੇ ਰਹਿ ਗਈ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨਛੱਤਰ ਛੱਤਾ ਜੀ ਜ਼ਿਆਦਾ ਸ਼ਰਾਬ ਪੀਂਦੇ ਸੀ, ਇਸੇ ਕਾਰਨ ਹੀ ਉਹਨਾਂ ਦੀ ਮੌਤ ਹੋਈ ਆ। ਪਰ ਉਹਨਾਂ ਦਾ ਪਰਿਵਾਰ ਇਸ ਗੱਲ ਨਾਲ ਸਹਿਮਤ ਨਹੀਂ, ਤਾਂ ਹੀ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਬਹੁਤ ਸਾਰੀਆਂ ਇੰਟਰਵਿਊਜ਼ ਵਿੱਚ ਸ਼ਰਾਬ ਪੀਣ ਨਾਲ ਮੌਤ ਹੋਣ ਦੀ ਗੱਲ ਨਹੀਂ ਕਬੂਲੀ। ਉਹ ਕਹਿੰਦੇ ਕਿ ਉਹਨਾਂ ਦੀ ਮੌਤ ਸ਼ਰਾਬ ਪੀਣ ਨਾਲ ਨਹੀਂ ਹੋਈ, ਮੌਤ ਪਿੱਛੇ ਦਾ ਕੋਈ ਹੋਰ ਹੀ ਰਾਜ ਆ ਜਿਸ ਦਾ ਕਿਸੇ ਨੂੰ ਵੀ ਨਹੀਂ ਪਤਾ। ਮੌਤ ਦਾ ਕਾਰਨ ਦੋਸਤੋ ਕੋਈ ਵੀ ਰਿਹਾ ਹੋਵੇ, ਪਰ ਛੱਤਾ ਜੀ ਦੇ ਇਸ ਦੁਨੀਆ ਤੋਂ ਚਲੇ ਜਾਣ ਨਾਲ ਪੰਜਾਬੀ ਸੰਗੀਤ ਜਗਤ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ।